ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੜੀ ਅਪਾਰ ਬਖਸ਼ਿਸ਼ ਕੀਤੀ ਹੈ। ਗੁਰੂ ਰਾਮਦਾਸ ਜੀ ਮਹਾਰਾਜ, ਜਦੋਂ ਉਹਨਾਂ ਦਾ ਬਾਬਾ ਸ਼੍ਰੀ ਚੰਦ ਜੀ ਦੇ ਨਾਲ ਮਿਲਾਪ ਹੋਇਆ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਸਤਿਗੁਰੂ ਮਹਾਰਾਜ ਨੇ ਕੀ ਬਚਨ ਕੀਤੇ, ਜਿਨ੍ਹਾਂ ਕਰਕੇ ਉਹਨਾਂ ਨੇ ਇੰਨੀ ਉੱਤਮ ਪਦਵੀ ਪਾ ਲਈ। ਆਓ ਜੀ, ਇਹ ਕਥਾ ਵਿਚਾਰ ਇੱਕ ਮਨ ਇੱਕ ਚਿੱਤ ਹੋ ਕੇ, ਜਿਵੇਂ ਜਿਵੇਂ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਨੇ ਸ੍ਰੀ ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਲਿਖੀ ਹੈ, ਸਰਵਣ ਕਰੀਏ ਜੀ।
ਸਤਿਨਾਮ ਸ੍ਰੀ
ਵਾਹਿਗੁਰੂ ਸਾਹਿਬ ਜੀ।
ਚੌਪਈ। ਇੱਕ ਦਿਨ ਬੈਠੇ ਸਤਿਗੁਰ ਦਿਆਲੂ, ਆਇਓ ਗੁਰਦਾਸ ਸੋ ਪ੍ਰੇਮ ਬਿਸਾਲੂ।
ਇੱਕ ਦਿਨ ਕਵੀ ਜੀ ਕਹਿੰਦੇ ਨੇ, ਦਿਆਲੂ ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਸਜੇ ਹੋਏ ਆ। ਭਾਈ ਗੁਰਦਾਸ ਜੀ ਬਹੁਤ ਪ੍ਰੇਮ ਕਰਕੇ ਗੁਰੂ ਪਾਤਸ਼ਾਹ ਜੀ ਦੇ ਕੋਲ ਆ ਗਏ।
ਹਾਥ ਜੋੜ ਕੇ ਬਿਨੈ ਬਖਾਨੀ, ਮੋ ਕੋ ਸਿੱਖੀ ਦੇਹੁ ਮਹਾਨੀ।
ਹੱਥ ਜੋੜ ਕੇ ਭਾਈ ਗੁਰਦਾਸ ਜੀ ਨੇ ਬੇਨਤੀ ਕੀਤੀ, ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਮੈਨੂੰ ਸਿੱਖੀ ਦੀ ਦਾਤ ਬਖਸ਼ੋ ਜੀ।
ਦੇਖੀ ਸ਼ਰਧਾ ਤਿਨ ਕੀ ਪੂਰੀ, ਸਤਿਗੁਰ ਬੋਲੇ ਵਾਕ ਗਰੂਰੀ।
ਜਦੋਂ ਉਹਨਾਂ ਦੀ ਪੂਰੀ ਸ਼ਰਧਾ ਸਾਹਿਬ ਜੀ ਨੇ ਦੇਖੀ ਆ, ਬਹੁਤ ਪ੍ਰੇਮ ਅਤੇ ਸਨੇਹ ਭਰੇ ਵਾਕ ਸਾਹਿਬ ਜੀ ਨੇ ਆਖੇ ਹਨ।
ਸਿਮਰਹੁ ਵਾਹਿਗੁਰੂ ਸਤਿਨਾਮੂ, ਜਾਂ ਤੇ ਪਾਵਹੁ ਸੁਖ ਬਿਸਰਾਮੂ।
ਮਹਾਰਾਜ ਜੀ ਨੇ ਬਚਨ ਕੀਤੇ, ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਦੇਖੋ ਭਾਈ ਗੁਰਦਾਸ ਜੀ, ਆਪ ਜੀ ਸੁਜਾਨ ਹੋ, ਸਿਆਣੇ ਹੋ। ਜੇ ਤੁਸੀਂ ਦੁਨੀਆ ਵਾਲਾ ਸੁੱਖ, ਇਹ ਤੋਂ ਵੀ ਉੱਪਰਲਾ ਸੁੱਖ ਸਦਾ ਵਿਗਾਸ ਪ੍ਰਾਪਤ ਕਰਨਾ ਚਾਹੁੰਦੇ ਹੋ, ਵਾਹਿਗੁਰੂ ਸਤਿਨਾਮ ਦਾ ਸਿਮਰਨ ਕਰਿਆ ਕਰੋ ਜੀ।
ਅਬ ਤੁਮ ਆਗਰੇ ਮਾਹਿ ਸਿਧਾਵਹੁ, ਤਹ ਕੀ ਸੰਗਤ ਪ੍ਰੇਮ ਲਿਆਵਹੁ।
ਇਸ ਕਰਕੇ ਤੁਹਾਨੂੰ ਆਪ ਵੀ ਬਾਣੀ ਨਾਲ ਜੁੜਨਾ ਪਵੇਗਾ, ਦੂਜੀ ਸੰਗਤ ਨੂੰ ਵੀ ਜੋੜੋ। ਹੁਣ ਤੁਸੀਂ ਆਗਰੇ ਸ਼ਹਿਰ ਵਿੱਚ ਜਾਓ ਜੀ, ਉੱਥੋਂ ਦੀ ਸੰਗਤ ਨੂੰ ਪ੍ਰੇਰ ਕੇ ਲਿਆਉਣਾ ਕਰੋ ਜੀ।
ਸਮੇਂ ਪਾਏ ਬਾਣੀ ਤੁਮ ਕਰਨੀ, ਗੁਰ ਸਿੱਖਨ ਕੇ ਮਨ ਕੋ ਹਰਨੀ।
ਫਿਰ ਸਮਾਂ ਆਵੇਗਾ, ਅਕਾਲ ਪੁਰਖ ਦੀ ਕਿਰਪਾ ਹੋਵੇਗੀ, ਤੁਸਾਂ ਨੇ ਬਾਣੀ ਦੀ ਰਚਨਾ ਵੀ ਕਰਨੀ ਆ, ਜਿਹੜੀ ਗੁਰੂ ਦੇ ਸਿੱਖਾਂ ਨੂੰ ਬੜੀ ਚੰਗੀ ਲੱਗੇਗੀ, ਬਹੁਤ ਸਿੱਖ ਸੁਣ ਕੇ ਪ੍ਰਸੰਨ ਹੋ ਜਾਇਆ ਕਰਨਗੇ। ਤਾਂ ਇਹ ਗੁਰੂ ਰਾਮਦਾਸ ਜੀ ਦਾ ਭਵਿੱਖ ਵਾਕ ਸਮਝੋ ਜੀ, ਜਦੋਂ ਉਹਨਾਂ ਨੇ ਭਾਈ ਗੁਰਦਾਸ ਜੀ ਦੀਆਂ ਉਹ ਵਾਰਾਂ ਤੇ ਕਵਿਤ ਸਵਈਏ ਵੱਲ ਇਸ਼ਾਰਾ ਕੀਤਾ ਹੈ।
ਦੋਹਰਾ। ਸੁਨ ਕਰ ਬਚਨ ਦਿਆਲ ਕੇ, ਚਰਨ ਨਿਵਾਇਓ ਸੀਸ।
ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਬਚਨ ਸੁਣ ਕੇ ਭਾਈ ਗੁਰਦਾਸ ਜੀ ਨੇ ਆਪਣਾ ਸੀਸ ਨਿਵਾ ਦਿੱਤਾ ਹੈ।
ਆਗਰੇ ਕੋ ਪਇਆਨਾ ਕਰਿਓ, ਜਾਨ ਗੁਰੂ ਜਗਦੀਸ਼।
ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਗਤ ਦਾ ਈਸ਼ਵਰ ਜਾਣ ਕੇ, ਅਕਾਲ ਪੁਰਖ ਜਾਣ ਕੇ ਆਗਰੇ ਨੂੰ ਚਲੇ ਗਏ ਭਾਈ ਗੁਰਦਾਸ ਜੀ।
ਚੌਪਈ। ਗੋਇੰਦਵਾਲ ਤੇ ਚੱਲੇ ਗੁਸਾਈ, ਮੋਹਨ ਮੋਹਰੀ ਵਿਦਾ ਕਰਾਈ।
ਫੇਰ ਗੁਸਾਈ ਗੁਰੂ ਜੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪਹੁੰਚੇ ਆ। ਉੱਥੇ ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ, ਗੁਰੂ ਅਮਰਦਾਸ ਜੀ ਦੇ ਪੁੱਤਰਾਂ ਦੇ ਜਾ ਕੇ ਉਹਨਾਂ ਨਾਲ ਬਚਨ ਕੀਤੇ ਹਨ।
ਆਪਨ ਪਰੀ ਮਹਿ ਆਨ ਬਸਾਏ, ਜਿਨ ਸਿੱਖਨ ਕੋ ਨਾਮ ਦ੍ਰਿੜਾਏ।
ਫੇਰ ਗੁਰੂ ਰਾਮਦਾਸ ਜੀ ਆਪਣੀ ਪੁਰੀ ਰਾਮਦਾਸਪੁਰ, ਜਿੱਥੇ ਅੱਜ ਸੰਘਣੀ ਆਬਾਦੀ ਵਸਦੀ ਆ ਜੀ, ਅੰਮ੍ਰਿਤਸਰ ਸਿਫਤੀ ਦਾ ਘਰ ਵੀ ਆਪਾਂ ਆਖਦੇ ਆ, ਤੇ ਇੱਥੇ ਆ ਕੇ ਮਹਾਰਾਜ ਨੇ ਸਿੱਖਾਂ ਨੂੰ ਨਾਮ ਦ੍ਰਿੜ ਕਰਵਾ ਦਿੱਤਾ ਹੈ।
ਦੋਹਰਾ। ਏਕ ਦਿਨਾ ਸ੍ਰੀ ਚੰਦ ਜੀ, ਮਨ ਮਹਿ ਕਰਤ ਵਿਚਾਰ।
ਇੱਕ ਦਿਨ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ, ਜਿਨ੍ਹਾਂ ਨੇ ਭਾਰੀ ਤਪੱਸਿਆ ਕੀਤੀ ਆ ਜੀ, ਮਨ ਵਿੱਚ ਵਿਚਾਰ ਕੀਤੀ ਹੈ।
ਰਾਮਦਾਸ ਅਬ ਗੁਰ ਭਏ, ਹਮ ਸੋ ਕੈਸੇ ਪਿਆਰ।
ਕਹਿਣ ਲੱਗੇ, ਹੁਣ ਜੋ ਗੁਰਤਾ ਗੱਦੀ ਤੇ ਗੁਰੂ ਪਿਤਾ ਜੀ ਦੀ ਚੌਥੇ ਵਾਰਸ ਨੇ ਗੁਰੂ ਰਾਮਦਾਸ ਜੀ ਜਿਹੜੇ ਗੁਰੂ ਬਣੇ ਆ, ਉਹਨਾਂ ਕੋਲ ਜਾਣਾ ਤਾਂ ਬਣਦਾ ਹੀ ਆ। ਦੇਖੀਏ ਉਹਨਾਂ ਦਾ ਸਾਡੇ ਨਾਲ ਕਿੱਦਾਂ ਦਾ ਪਿਆਰ ਆ, ਉਹ ਕਿਸ ਤਰ੍ਹਾਂ ਸੋਚਦੇ ਨੇ ਸਾਡੇ ਬਾਰੇ ਜੀ।
ਚੌਪਈ। ਐਸੇ ਮਨ ਮਹਿ ਕਰਤ ਵਿਚਾਰੀ, ਚੱਲੇ ਗੋਦੜੀਏ ਕਰ ਅਸਵਾਰੀ।
ਇਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਕਰਕੇ ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਸੇਵਕ ਨੂੰ ਨਾਲ ਲੈ ਲਿਆ। ਉਹ ਸੇਵਕ ਨੂੰ ਨਾਲ ਲੈ ਕੇ ਉਹਦੀ ਸਵਾਰੀ ਕਰਕੇ ਆਉਣਾ ਕੀਤਾ ਹੈ ਜੀ।
ਸੁਨ ਕੈ ਰਾਮਦਾਸ ਗੁਰ ਪੂਰੇ, ਤੂਰਨ ਚੱਲੇ ਪ੍ਰੇਮ ਭਰਪੂਰੇ।
ਜਦੋਂ ਪੂਰਨ ਗੁਰੂ ਧੰਨ ਧੰਨ ਰਾਮਦਾਸ ਗੁਰੂ ਪਾਤਸ਼ਾਹ ਜੀ ਨੂੰ ਪਤਾ ਲੱਗਿਆ ਕਿ ਬਾਬਾ ਸ਼੍ਰੀ ਚੰਦ ਜੀ ਆ ਰਹੇ ਆ, ਜੋ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਪੁੱਤਰ ਆ, ਉਹ ਪ੍ਰੇਮ ਨਾਲ ਭਰ ਗਏ ਆ। ਜਿਵੇਂ ਆਪਾਂ ਵੱਡਿਆਂ ਦਾ ਸਤਿਕਾਰ ਕਰਨ ਲਈ ਉੱਠ ਕੇ ਖਲੋਨੇ ਆ, ਅੱਗੋਂ ਲੈਣ ਜਾਂਦੇ ਆ, ਨਗਰ ਦੀ ਜੂਹ ਤੋਂ ਅੱਗੋਂ ਲੈਣ ਲਈ ਗੁਰੂ ਰਾਮਦਾਸ ਜੀ ਚੱਲ ਪਏ ਹਨ ਜੀ।
ਹਾਥ ਜੋਰ ਕਰ ਕਰੀ ਪ੍ਰਣਾਮੂ, ਆਨੇ ਘਰ ਮਹਿ ਬਿਨੈ ਬਖਾਨੂ।
ਗੁਰੂ ਪਾਤਸ਼ਾਹ ਜੀ ਨੇ ਹੱਥ ਜੋੜ ਕੇ ਪ੍ਰਣਾਮ ਕੀਤੀ, ਬੇਨਤੀ ਕਰਕੇ ਆਪਣੇ ਘਰ ਲੈ ਆਏ ਹਨ ਜੀ।
ਏਕ ਸੋਹੇ ਪੰਜ ਸੱਤ ਰੁਪਇਆ, ਦੀਨ ਭੇਟ ਬਹੁ ਸੇਵਕ ਮਇਆ।
ਤਾਂ ਉਦੋਂ ਗੁਰੂ ਰਾਮਦਾਸ ਜੀ ਨੇ ਉਹਨਾਂ ਜ਼ਮਾਨਿਆਂ ਵਿੱਚ ਬਾਬਾ ਸ਼੍ਰੀ ਚੰਦ ਜੀ ਜਦੋਂ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਪਹੁੰਚੇ ਆ, ਦੇਖੋ ਸਾਧ ਸੰਗਤ ਜੀ, ਉਹਨਾਂ ਨੇ ਕਿੰਨਾ ਸਤਿਕਾਰ ਕੀਤਾ ਗੁਰੂ ਜੀ ਨੇ। ਇੱਕ ਬਹੁਤ ਸੁੰਦਰ ਘੋੜਾ ਤੇ 500 ਰੁਪਈਏ ਗੁਰੂ ਰਾਮਦਾਸ ਜੀ ਨੇ ਭੇਟ ਕਰਕੇ ਬਹੁਤ ਸੇਵਾ ਕੀਤੀ ਹੈ।
ਏਕ ਜਾਮ ਦਿਨ ਜਬੈ ਰਹਾਇਓ, ਆਏ ਰਬਾਬੀ ਕੀਰਤਨ ਗਾਇਓ।
ਜਦੋਂ ਇੱਕ ਪਹਿਰ ਦਿਨ ਰਹਿ ਗਿਆ ਤਾਂ ਰਬਾਬੀਆਂ ਨੇ ਆ ਕੇ ਕੀਰਤਨ ਕੀਤਾ ਹੈ।
ਉੱਚ ਸਥਾਨ ਸ੍ਰੀ ਚੰਦ ਬਿਠਾਏ, ਆਪ ਨਿਮਰ ਕਰ ਤਰੇ ਤਕਾਏ।
ਬਾਬਾ ਸ਼੍ਰੀ ਚੰਦ ਜੀ ਨੂੰ ਉੱਚੇ ਸਥਾਨ ਤੇ ਬਿਠਾਇਆ ਗਿਆ। ਗੁਰੂ ਰਾਮਦਾਸ ਜੀ ਮਹਾਰਾਜ ਦੀ ਨਿਮਰਤਾ ਦੇਖੋ ਸਾਧ ਸੰਗਤ ਜੀ, ਇੰਨੇ ਗੁਣ ਹੋਣ ਦੇ ਬਾਵਜੂਦ, ਏਡਾ ਉੱਚਾ ਰੁਤਬਾ ਹੋਣ ਦੇ ਬਾਵਜੂਦ ਵੀ ਨਿਮਰਤਾ ਸਹਿਤ ਨੀਵੇਂ ਥਾਂ ਤੇ ਬੈਠ ਗਏ ਹਨ ਆਪ ਜੀ।
ਸ੍ਰੀ ਚੰਦ ਬੋਲੇ ਤਤਕਾਲੂ, ਕਰਤ ਪਰਖਣਾ ਪ੍ਰੇਮ ਦਿਆਲੂ।
ਉਦੋਂ ਬਾਬਾ ਸ਼੍ਰੀ ਚੰਦ ਜੀ ਨੇ ਇੱਕ ਪ੍ਰੇਮ ਪਰਖਣ ਵਾਸਤੇ ਬਚਨ ਕੀਤੇ ਸੀ। ਕਹਿਣ ਲੱਗੇ ਗੁਰੂ ਰਾਮਦਾਸ ਜੀ ਨੂੰ, ਆ ਜੋ ਐਡਾ ਦਾੜਾ ਹੈ, ਇਹ ਕਿਉਂ ਤੁਸੀਂ ਪ੍ਰਕਾਸ਼ ਕੀਤਾ, ਐਡਾ ਦਾੜਾ ਕਿਉਂ ਵਧਾਇਆ ਹੋਇਆ ਹੈ?
ਇਤਨਾ ਦਾੜਾ ਕੈਸ ਵਧਾਇਓ, ਸੁਨ ਕੇ ਸਤਿਗੁਰ ਭੇ ਨਿਮਰਾਇਓ।
ਕਿ ਇਤਨਾ ਦਾੜਾ ਕੈਸ ਵਧਾਇਓ, ਭਾਵ ਐਡਾ ਦਾੜਾ ਕਿਉਂ ਵਧਾਇਆ ਤੁਸੀਂ? ਇਹ ਸੁਣ ਕੇ ਸਤਿਗੁਰੂ ਮਹਾਰਾਜ ਸਨਿਮਰ ਹੋ ਗਏ। ਕੋਈ ਹੋਰ ਹੁੰਦਾ ਸ਼ਾਇਦ ਗੁੱਸੇ ਵਿੱਚ ਆ ਜਾਂਦਾ, ਪਰ ਮਹਾਰਾਜ ਇਹਨਾਂ ਵਿਕਾਰਾਂ ਤੋਂ ਪਰੇ ਹਨ। ਤਾਂ ਸਤਿਗੁਰੂ ਮਹਾਰਾਜ ਨੇ ਸਨਿਮਰ ਬੇਨਤੀ ਕੀਤੀ ਹੈ ਜੀ।
ਦੋਹਰਾ। ਚਰਨ ਗਹੇ ਕਰ ਪ੍ਰੇਮ ਸੋ, ਪੌਂਛਹਿ ਬਾਰੰਬਾਰ।
ਇਸ ਤਰ੍ਹਾਂ ਉਹਨਾਂ ਨੇ ਬਾਬਾ ਜੀ ਦੇ ਚਰਨ ਸ਼੍ਰੀ ਚੰਦ ਜੀ ਦੇ ਫੜ ਲਏ, ਪ੍ਰੇਮ ਕਰਕੇ ਬਾਰ-ਬਾਰ ਆਪਣੇ ਦਾੜੇ ਨਾਲ ਉਹਨਾਂ ਦੇ ਚਰਨਾਂ ਨੂੰ ਸਾਫ਼ ਕੀਤਾ ਹੈ ਜੀ।
ਇਸ ਹੀ ਹੇਤ ਵਧਾਤ ਭੇ, ਸੁਨੀਏ ਗੁਰ ਸੁਤ ਦਇਆਰ।
ਇਵੇਂ ਦਿਆਲੂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰੂ ਰਾਮਦਾਸ ਜੀ ਨੇ ਬਚਨ ਕੀਤੇ ਕਿ ਸੁਣੋ ਜੀ, ਇਹ ਅਸਲ ਵਿੱਚ ਦਾੜਾ ਆਪ ਜੀ ਵਰਗੇ ਮਹਾਂਪੁਰਖਾਂ ਦੇ ਚਰਨਾਂ ਕਮਲਾਂ ਨੂੰ ਸਾਫ਼ ਕਰਨ ਵਾਸਤੇ ਵਧਾਇਆ ਹੈ।
ਦੇਖ ਨਿਮਰਤਾ ਗੁਰੂ ਕੀ, ਸ੍ਰੀ ਚੰਦ ਭਏ ਪ੍ਰਸੰਨ।
ਗੁਰੂ ਪਾਤਸ਼ਾਹ ਜੀ ਦੀ ਇੰਨੀ ਨਿਮਰਤਾ ਵੇਖ ਕਰ ਬਾਬਾ ਸ਼੍ਰੀ ਚੰਦ ਜੀ ਇੰਨੇ ਪ੍ਰਸੰਨ ਹੋ ਗਏ, ਕਹਿਣ ਲੱਗੇ ਹਨ।
ਅੰਗਦ ਲੀਨੀ ਸੇਵ ਕਰ, ਤੁਮਰੋ ਪ੍ਰੇਮ ਅਨੰਨ।
ਕਿ ਅਸਲ ਦੇ ਵਿੱਚ ਗੁਰੂ ਅੰਗਦ ਦੇਵ ਜੀ ਨੇ ਸੇਵਾ ਕਰਕੇ ਇਹ ਗੁਰਤਾ ਗੱਦੀ ਪ੍ਰਾਪਤ ਕੀਤੀ ਸੀ ਪਿਤਾ ਜੀ ਤੋਂ, ਤੇ ਤੁਹਾਡੇ ਅਨੰਨ ਪ੍ਰੇਮ ਨੇ ਹੀ ਇਹ ਪਦਵੀ ਪਾਈ ਹੈ। ਇਸ ਕਰਕੇ ਮੈਨੂੰ ਯਕੀਨ ਹੋ ਗਿਆ, ਤੁਹਾਡੀ ਨਿਮਰਤਾ ਕਰਕੇ, ਇਹ ਪਿਆਰ ਸਦਕਾ ਹੀ ਗੁਰੂ ਅਮਰਦਾਸ ਜੀ ਆਪ ਜੀ ਤੇ ਤਰੁੱਠੇ ਆ।
ਇਹ ਗੱਦੀ ਦਾ ਵਾਰਸ ਉਹਨਾਂ ਨੇ ਬਣਾ ਦਿੱਤਾ ਹੈ।
ਤੁਮਰੀ ਮਹਿਮਾ ਅਧਿਕ ਹੈ, ਕਹੀਏ ਕਾਹੇ ਬਨਾਏ।
ਤੁਹਾਡੀ ਜੀ ਮਹਿਮਾ ਬਹੁਤ ਆ, ਕਿਸ ਤਰ੍ਹਾਂ ਬਣਾ ਕੇ ਆਖਣਾ ਕਰੀਏ ਜੀ।
ਤੁਮਰੇ ਸਰ ਮੈਂ ਜੋ ਮਝੇ, ਪਾਪੀ ਭੀ ਗਤ ਪਾਏ।
ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਨੇ ਵੀ ਇਹ ਬਚਨ ਕਰ ਦਿੱਤੇ ਕਿ ਤੁਹਾਡਾ ਬਣਾਇਆ ਹੋਇਆ ਸਰੋਵਰ, ਜਿਹੜਾ ਵੀ ਇਹਦੇ ਵਿੱਚ ਇਸ਼ਨਾਨ ਕਰੇਗਾ, ਉਹ ਪਾਪੀ ਬੰਦਾ ਮੁਕਤੀ ਪ੍ਰਾਪਤ ਕਰ ਲਵੇਗਾ।
ਐਸੇ ਵਰ ਦੇ ਚਲਤ ਭਏ, ਜੈਪੁਰ ਸ੍ਰੀ ਕਰਤਾਰ।
ਇਸ ਤਰ੍ਹਾਂ ਦੇ ਵਰ ਦੇ ਕੇ ਬਾਬਾ ਸ਼੍ਰੀ ਚੰਦ ਜੀ ਆਪਣੇ ਨਗਰ ਕਰਤਾਰਪੁਰ ਸਾਹਿਬ ਦੀ ਧਰਤੀ ਉੱਪਰ ਆ ਗਏ ਹਨ ਜੀ।
ਆਪਨ ਥਾਨ ਸ੍ਰੀ ਪ੍ਰਭ ਆਏ, ਪਤਿਤ ਉਧਾਰਨ ਹਾਰ।
ਇਹ ਪਾਪੀ ਦਾ ਉਧਾਰ ਕਰਨ ਵਾਲੇ ਗੁਰੂ ਰਾਮਦਾਸ ਜੀ ਮਹਾਰਾਜ ਆਪਣੇ ਅਸਥਾਨ ਤੇ ਆ ਕੇ ਬਿਰਾਜ ਗਏ ਹਨ। ਤਾਂ ਗੁਰਮੁਖ ਪਿਆਰਿਓ, ਇਹ ਗੁਰੂ ਰਾਮਦਾਸ ਜੀ ਮਹਾਰਾਜ ਦੀ ਨਿਮਰਤਾ ਸੀ, ਜਿਸ ਤੋਂ ਪਤਾ ਲੱਗਦਾ ਕਿ ਉਹਨਾਂ ਨੇ ਆਪਣੀ ਨਿਮਰਤਾ ਸਦਕਾ, ਨਿਮਰਤਾ ਸਾਰੇ ਗੁਣਾਂ ਦਾ ਹੀ ਨਿਚੋੜ ਹੈ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਧਰ ਤਰਾਜੂ ਤੋਲੀਐ ਨਿਵੈ ਸੋ ਗੌਰਾ ਹੋਏ। ਇਸ ਤਰ੍ਹਾਂ ਦੇ ਗੁਣ ਮਹਾਰਾਜ ਵਿੱਚ ਹਨ ਜੋ ਆਸਾ ਜੀ ਦੀ ਵਾਰ ਵਿੱਚ ਦੱਸੇ ਗਏ ਆ। ਤੇ ਭੱਟ ਸਾਹਿਬਾਨ ਨੇ ਵੀ ਬਹੁਤ ਸੁੰਦਰ ਉਸਤਤ ਕੀਤੀ ਹੈ ਗੁਰੂ ਰਾਮਦਾਸ ਜੀ ਦੀ। ਆਓ ਉਹਦੇ ਵੀ ਅੱਖਰੀ ਅਰਥ ਆਪਾਂ ਸਰਵਣ ਕਰਦੇ ਹਾਂ। ਇੰਨੀ ਨਿਮਰਤਾ ਸਾਡੇ ਗੁਰੂ ਵਿੱਚ ਹੈ, ਪਰ ਸਾਡੇ ਆਸੇ-ਪਾਸੇ ਜੋ ਲੋਕ ਰਹਿ ਰਹੇ ਆ, ਉਹ ਵਿਕਾਰਾਂ ਦੇ ਨਾਲ ਭਰੇ ਹੋਏ ਆ, ਉਹਨਾਂ ਦੇ ਅੰਦਰ ਹੰਕਾਰ ਦੀ ਮੈਲ ਆ। ਇਸ ਕਰਕੇ ਲੋਕ ਘੱਟ, ਮੈਲ ਵੱਧ ਆਪਾਂ ਨੂੰ ਨਜ਼ਰ ਆਉਂਦੀ ਆ। ਕਿਸੇ ਵਿੱਚ ਹੰਕਾਰ ਦੀ ਮੈਲ ਹੈ, ਕਿਸੇ ਵਿੱਚ ਹਉਮੈ ਦੀ, ਕਿਸੇ ਵਿੱਚ ਅੰਧਕਾਰ ਦੀ, ਅਗਿਆਨਤਾ ਦੀ। ਤਾਂ ਆਓ ਜੋ ਭੱਟ ਸਾਹਿਬਾਨ ਨੇ ਗੁਰੂ ਰਾਮਦਾਸ ਜੀ ਦੇ ਬਾਰੇ ਫਰਮਾਇਆ ਹੈ ਆਪਣੇ ਸਵਈਆਂ ਵਿੱਚ, ਉਹਦੇ ਵੀ ਅੱਖਰੀ ਅਰਥ ਸਰਵਣ ਕਰੀਏ ਜੀ।
ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ।
ਗੁਰੂ ਪਾਤਸ਼ਾਹ ਜੀ ਦੀ ਉਸਤਤ ਦੇ ਵਿੱਚ ਭੱਟ ਨਲ ਜੀ ਫਰਮਾਉਂਦੇ ਨੇ, ਕਹਿੰਦੇ ਨੇ ਸਤਿਗੁਰੂ ਗੁਰੂ ਰਾਮਦਾਸ ਜੀ ਦੀ ਸ਼ਰਨ ਪੈਣ ਤੋਂ ਬਿਨਾਂ ਬੰਦੇ ਦੀ ਜ਼ਿੰਦਗੀ ਵਿੱਚ ਸੱਚ ਜਾਣੋ ਹਨੇਰਾ ਹੀ ਹਨੇਰਾ ਹੈ। ਗੁਰੂ ਤੋਂ ਬਿਨਾਂ ਸਹੀ ਜੀਵਨ ਦੀ ਸਮਝ ਪ੍ਰਾਪਤ ਨਹੀਂ ਹੋ ਸਕਦੀ।
ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ।
ਗੁਰੂ ਤੋਂ ਬਿਨਾਂ ਇਨਸਾਨ ਨੂੰ ਕਦੇ ਵੀ ਜਿਹੜੀ ਉਹਦੀ ਸੁਰਤ ਆ ਉੱਚੀ ਨਹੀਂ ਹੋ ਸਕਦੀ, ਜ਼ਿੰਦਗੀ ਵਿੱਚ ਸਫਲਤਾ ਹੀ ਨਹੀਂ ਪ੍ਰਾਪਤ ਹੋ ਸਕਦੀ। ਜਿਹੜਾ ਇਸ ਦੁਨੀਆ ਤੇ ਆਉਣਾ ਜਾਣਾ, ਜਨਮ ਹੋਣਾ ਸਾਡੇ ਹੱਥ ਨਹੀਂ, ਮੌਤ ਸਾਡੇ ਹੱਥ ਨਹੀਂ, ਪਰ ਜਿਹੜੀ ਵਿਚਕਾਰਲੀ ਜ਼ਿੰਦਗੀ ਆ ਉਹਨੂੰ ਸੁੰਦਰ ਕਿਵੇਂ ਬਣਾਉਣਾ, ਉਹਨੂੰ ਘੜਨਾ ਕਿਵੇਂ ਆ, ਗੁਰੂ ਦੱਸੇਗਾ ਨਾ। ਕੀ ਕਰਨਾ ਕੀ ਨਹੀਂ ਕਰਨਾ, ਇਹ ਗੁਰੂ ਹੀ ਦੱਸਦਾ ਹੈ। ਇਸ ਕਰਕੇ ਗੁਰੂ ਤੋਂ ਬਿਨਾਂ ਭਾਈ ਗੁਰੂ ਰਾਮਦਾਸ ਜੀ ਦੀ ਸ਼ਰਨ ਪਏ ਬਿਨਾਂ ਵਿਕਾਰਾਂ ਤੋਂ ਖਲਾਸੀ ਨਹੀਂ ਹੁੰਦੀ ਹੈ।
ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ।
ਤਾਂ ਭੱਟ ਸਾਹਿਬਾਨ ਜੀ ਬਚਨ ਕਰਦੇ ਨੇ, ਐ ਮੇਰੇ ਮਨ, ਤੂੰ ਸੱਚੇ ਸਤਿਗੁਰੂ ਦੀ ਸ਼ਰਨ ਪੈ ਜਾ। ਇਹ ਸਭ ਤੋਂ ਉੱਤਮ ਵਿਚਾਰ ਆ। ਸਭ ਸੈ ਊਪਰ ਗੁਰ ਸ਼ਬਦ ਵਿਚਾਰ, ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ। ਐ ਮੇਰੇ ਮਨ, ਤੂੰ ਗੁਰੂ ਨੂੰ ਧਾਰਨਾ ਕਰ, ਐ ਮੇਰੀ ਜਿੰਦੇ, ਗੁਰੂ ਗੁਰੂ ਜਪਿਆ ਕਰ।
ਗੁਰ ਕਰ ਸ਼ਬਦ ਸੁਪੁੰਨ, ਅਗਨ ਕਟਹਿ ਸਭ ਤੇਰੇ।
ਜਿਹੜੇ ਵੀ ਗੁਰੂ ਪਾਤਸ਼ਾਹ ਜੀ ਦੇ ਸ਼ਬਦ ਨੂੰ ਆਪਣੇ ਮਨ 'ਚ ਵਸਾ ਲੈਂਦੇ ਆ, ਉਹਨਾਂ ਦੇ ਸਾਰੇ ਪਾਪ ਕੱਟੇ ਜਾਂਦੇ ਹਨ ਜੀ।
ਗੁਰ ਨੈਣ ਬੈਣ ਗੁਰ ਗੁਰ ਕਰਹੁ, ਗੁਰੂ ਸਤ ਕਵ ਨਲ ਕਹੈ।
ਇਸ ਤਰ੍ਹਾਂ ਭੱਟ ਨਲ ਜੀ ਕਹਿੰਦੇ ਹਨ, ਐ ਮੇਰੇ ਮਨ, ਆਪਣੀਆਂ ਅੱਖਾਂ ਵਿੱਚ, ਆਪਣੇ ਬੋਲਾਂ ਵਿੱਚ ਕੇਵਲ ਗੁਰੂ ਨੂੰ ਵਸਾਓ। ਗੁਰੂ ਸਦਾ ਥਿਰ ਰਹਿਣ ਵਾਲਾ। ਭਾਈ ਨੰਦ ਲਾਲ ਜੀ ਦੇ ਬਚਨ ਆ। ਦਸਵੇਂ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਇੱਕ ਵਾਰ, ਸੱਚੇ ਪਾਤਸ਼ਾਹ ਜੀ, ਮੇਰੇ ਤੇ ਐਸੀ ਰਹਿਮਤ ਕਰ ਦਿਓ, ਮੇਰੇ ਅੰਦਰ ਜੋ ਵੀ ਰੱਬ ਤੋਂ ਬਿਨਾਂ ਹੈ, ਉਹਨਾਂ ਸਾਰੀਆਂ ਚੀਜ਼ਾਂ ਨੂੰ ਬਾਹਰ ਕੱਢ ਦਿਓ। ਉਹ ਚੀਜ਼ਾਂ ਦਾ ਕੀ ਫਾਇਦਾ ਜਿਹੜੀਆਂ ਮੈਨੂੰ ਗੁਰੂ ਨਾਲੋਂ ਹੀ ਤੋੜਦੀਆਂ ਹਨ ਜੀ।
ਜਿਨ ਗੁਰੂ ਨ ਦੇਖਿਓ ਨਹੁ ਕੀਓ, ਤੇ ਅਕਿਅਥ ਸੰਸਾਰ ਮਹਿ।
ਜਿਨ੍ਹਾਂ ਨੇ ਦੁਨੀਆ ਤੇ ਆ ਕੇ ਗੁਰੂ ਰਾਮਦਾਸ ਜੀ ਮਹਾਰਾਜ ਦੀ ਬਾਣੀ ਨਹੀਂ ਪੜ੍ਹੀ, ਸਤਿਗੁਰਾਂ ਦੇ ਬਾਣੀ ਦੇ ਦਰਸ਼ਨ ਨਹੀਂ ਕੀਤੇ, ਗੁਰੂ ਦਾ ਇਤਿਹਾਸ ਹੀ ਨਹੀਂ ਪੜ੍ਹਿਆ, ਜਿਹੜੇ ਸਤਿਗੁਰ ਦੀ ਸ਼ਰਨ ਹੀ ਨਹੀਂ ਪਏ, ਉਹ ਨਿਫਲ ਹੀ ਆਏ ਹਨ ਜੀ ਇਸ ਦੁਨੀਆ ਦੇ ਉੱਪਰ।
ਗੁਰੂ ਗੁਰੂ ਗੁਰ ਕਰ ਮਨ ਮੇਰੇ।
ਐ ਮੇਰੇ ਮਨ, ਤੂੰ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਿਆ ਕਰ। ਤਾਂ ਉਹ ਜੋ ਗੁਰੂ ਕੇ ਦਰਬਾਰ ਵਿੱਚ ਰਬਾਬੀ ਰਹਿੰਦੇ ਸਨ ਜੀ, ਭਾਈ ਸੱਤਾ ਤੇ ਭਾਈ ਬਲਵੰਡ ਜੀ, ਉਹਨਾਂ ਨੇ ਵੀ ਗੁਰੂ ਪਾਤਸ਼ਾਹ ਜੀ ਦੀ ਸੋਭਾ ਦੇ ਵਿੱਚ ਬਹੁਤ ਸੁੰਦਰ ਬਚਨ ਕੀਤੇ ਆ। ਤਾਂ ਉਹਦੇ ਵੀ ਅੱਖਰੀ ਅਰਥ ਸਰਵਣ ਕਰਕੇ ਸਮਾਪਤੀ ਕਰੀਏ ਜੀ।
ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ।
ਭਾਈ ਬਲਵੰਡ ਤੇ ਭਾਈ ਸੱਤਾ ਜੀ ਕਹਿੰਦੇ ਹਨ, ਸਾਧ ਸੰਗਤ ਜੀ, ਗੁਰੂ ਰਾਮਦਾਸ ਜੀ ਧੰਨ ਹਨ। ਜਿਸ ਰੱਬ ਨੇ, ਜਿਸ ਅਕਾਲ ਪੁਰਖ ਨੇ ਗੁਰੂ ਜੀ ਨੂੰ ਪੈਦਾ ਕੀਤਾ, ਉਹਨਾਂ ਨੇ ਉਹਨਾਂ ਨੂੰ ਸੋਹਣਾ ਵੀ ਬਣਾਇਆ ਹੈ।
ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ।
ਦੇਖੋ ਜੀ, ਇੱਕ ਕਰਾਮਾਤ ਹੀ ਸੀਗੀ ਜਿਹੜੀ ਜੋਤ ਜਿਹੜੀ ਆ ਅੱਗੇ ਦੀ ਅੱਗੇ ਹੁੰਦੀ ਹੋਈ ਗੁਰੂ ਰਾਮਦਾਸ ਜੀ ਦੇ ਅੰਦਰ ਪ੍ਰਵੇਸ਼ ਕਰ ਗਈ ਆ। ਜਿਵੇਂ ਡਾਕਟਰਾਂ ਕੋਲ ਕਲਾ ਹੁੰਦੀ ਆ, ਉਹ ਕਿਸੇ ਦੇ ਸਰੀਰ ਦੇ ਜਿਹੜੇ ਕੋਈ ਵੀ ਅੰਗ ਹਨ, ਗੁਰਦਾ ਵਗੈਰਾ ਜਾਂ ਅੱਖਾਂ ਵਗੈਰਾ ਹੋਰਾਂ ਦੇ ਲਾ ਸਕਦੇ ਆ, ਇੱਕ ਕਲਾ ਹੀ ਆ। ਗੁਰੂ ਕੋਲ ਵੀ ਇੱਕ ਕਲਾ ਹੁੰਦੀ ਹੈ, ਇੱਕ ਜੁਗਤ ਆ, ਜੋਤ, ਆਪਣਾ ਨੂਰ, ਆਪਣਾ ਫਲਸਫਾ, ਆਪਣਾ ਸਭ ਕੁਝ ਕਿਸੇ ਨੂੰ ਦੇ ਦੇਣਾ। ਤਾਂ ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਅੰਦਰ ਗੁਰੂ ਨਾਨਕ ਦੀ ਜੋਤ ਅੱਗੇ ਪ੍ਰਵੇਸ਼ ਕਰ ਦਿੱਤੀ। ਇਹ ਕਰਾਮਾਤ ਹੀ ਸੀਗੀ। ਇਹ ਵਾਹਿਗੁਰੂ ਨੇ ਖੁਦ ਆਪਣੇ ਆਪ ਨੂੰ ਟਿਕਾ ਦਿੱਤਾ ਗੁਰੂ ਰਾਮਦਾਸ ਜੀ ਦੇ ਵਿੱਚ।
ਸਿੱਖੀ ਅਤੈ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ।
ਤੇ ਸਾਰੀਆਂ ਸਿੱਖਾਂ ਸੰਗਤਾਂ ਨੇ ਅਕਾਲ ਪੁਰਖ ਦਾ ਰੂਪ ਜਾਣਿਆ ਗੁਰੂ ਰਾਮਦਾਸ ਜੀ ਨੂੰ। ਇਹ ਨਹੀਂ ਕਿਹਾ ਕਿ ਇਹ ਕੋਈ ਆਮ ਸਧਾਰਨ ਇਨਸਾਨ ਹਨ, ਰੱਬ ਜਾਣ ਕੇ ਮੱਥਾ ਟੇਕਿਆ ਹੈ।
ਅਟਲ ਅਥਾਹ ਅਤੋਲ ਤੂੰ, ਤੇਰਾ ਅੰਤ ਨ ਪਾਰਾਵਾਰਿਆ।
ਹੇ ਗੁਰੂ ਰਾਮਦਾਸ ਜੀ, ਤੁਸੀਂ ਸਦਾ ਕਾਇਮ ਰਹਿਣ ਵਾਲੇ ਹੋ। ਜਿਵੇਂ ਕਿਸੇ ਦੀ ਸਰਕਾਰ 5 ਸਾਲ ਦੀ ਜਾਂ 10 ਸਾਲ ਦੀ, ਵੱਧ ਤੋਂ ਵੱਧ 20 30 ਸਾਲ ਦੀ ਹੋਊ, 100 ਸਾਲ ਦੀ ਹੋਊਗੀ, ਜਿੰਨਾ ਕੁ ਬੰਦੇ ਦਾ ਜੀਵਨ ਆ। ਪਰ ਗੁਰੂ ਰਾਮਦਾਸ ਜੀ ਤਾਂ ਜੁਗੋ ਜੁਗ ਅਟਲ ਹਨ। ਉਹਨਾਂ ਦੇ ਗੁਣਾਂ ਨੂੰ ਤੋਲਿਆ ਨਹੀਂ ਜਾ ਸਕਦਾ, ਉਹਨਾਂ ਦੇ ਗੁਣ ਗਿਣੇ ਨਹੀਂ ਜਾ ਸਕਦੇ। ਜਿਵੇਂ ਇੱਕ ਸਮੁੰਦਰ ਆ, ਸਮੁੰਦਰ ਨੂੰ ਆਪਾਂ ਮਿਣ ਨਹੀਂ ਸਕਦੇ, ਤੋਲ ਨਹੀਂ ਸਕਦੇ, ਕਿਉਂਕਿ ਵੱਡਾ ਹੈ। ਇਸ ਕਰਕੇ ਗੁਰੂ ਜੀ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ ਹੈ ਜੀ।
ਜਿਨੀ ਤੂੰ ਸੇਵਿਆ ਭਾਉ ਕਰ, ਸੇ ਤੁਧ ਪਾਰ ਉਤਾਰਿਆ।
ਜਿਨ੍ਹਾਂ ਜਿਨ੍ਹਾਂ ਨੇ ਵੀ ਗੁਰੂ ਰਾਮਦਾਸ ਜੀ ਨਾਲ ਪਿਆਰ ਕੀਤਾ, ਹੁਕਮ ਮੰਨਿਆ, ਉਹਨਾਂ ਨੂੰ ਇਹ ਸੰਸਾਰ ਰੂਪੀ ਸਮੁੰਦਰ ਤੋਂ ਸਤਿਗੁਰਾਂ ਨੇ ਪਾਰ ਲੰਘਾ ਦਿੱਤਾ ਹੈ।
ਲਬ ਲੋਭ ਕਾਮ ਕ੍ਰੋਧ ਮੋਹ, ਮਾਰ ਕੱਢੇ ਤੁਧ ਸਭ ਪਰਵਾਰਿਆ।
ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਦੇ ਪ੍ਰਤੀ ਬਚਨ ਕੀਤੇ ਆ ਭਾਈ ਬਲਵੰਡ ਤੇ ਭਾਈ ਸੱਤਾ ਜੀ ਨੇ ਕਿ ਜਿਨ੍ਹਾਂ ਦੇ ਅੰਦਰ ਲਬ, ਲੋਭ, ਕਾਮ, ਕ੍ਰੋਧ, ਮੋਹ ਹੁੰਦਾ, ਗੁਰੂ ਰਾਮਦਾਸ ਜੀ ਨੇ ਐਸੀ ਕਿਰਪਾ ਕੀਤੀ, ਸਾਰੇ ਵਿਕਾਰ ਉਹਨਾਂ ਦੇ ਮਾਰ ਕੇ ਕੱਢ ਦਿੱਤੇ ਹਨ ਜੀ।
ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸਕਾਰਿਆ।
ਇਸ ਕਰਕੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਆਪ ਜੀ ਧੰਨ ਹੋ। ਗੁਰੂ ਰਾਮਦਾਸ ਜੀ, ਮੈਂ ਸਦਕੇ ਜਾਨਾ ਉਹ ਜਗ੍ਹਾ ਤੋਂ ਜਿੱਥੇ ਤੁਸੀਂ ਵਸੇ ਹੋ। ਤੁਹਾਡੀ ਸੰਗਤ ਸਦਾ ਹੀ ਅਟਲ ਹੈ ਜੀ।
ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ।
ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹੀ ਰੂਪ ਹਨ ਗੁਰੂ ਰਾਮਦਾਸ ਜੀ। ਤੁਸੀਂ ਹੀ ਗੁਰੂ ਨਾਨਕ ਜੀ ਹੋ, ਤੁਸੀਂ ਹੀ ਬਾਬਾ ਲਹਿਣਾ ਜੀ ਹੋ ਤੇ ਤੁਸੀਂ ਹੀ ਗੁਰੂ ਅਮਰਦਾਸ ਜੀ ਹੋ ਜੀ।
ਗੁਰ ਡਿਠਾ ਤਾਂ ਮਨ ਸਾਧਾਰਿਆ।
ਜਿਹਨੇ ਜਿਹਨੇ ਵੀ, ਜਿਸ ਕਿਸੇ ਨੇ ਵੀ ਗੁਰੂ ਰਾਮਦਾਸ ਜੀ ਦਾ ਦੀਦਾਰ ਕੀਤਾ, ਉਹਦਾ ਮਨ ਜਿਹੜਾ ਭੱਜਿਆ ਫਿਰਦਾ ਸੀ ਉਹ ਟਿਕਾਣੇ ਆ ਗਿਆ। ਜਿਹੜਾ ਮਨ ਇੱਕ ਪਲ ਚੈਨ ਦੇ ਨਾਲ ਨਹੀਂ ਸੀ ਬਹਿੰਦਾ, ਕਦੇ ਬੀਤੇ ਸਮੇਂ ਦੀਆਂ ਯਾਦਾਂ ਵਿੱਚ ਚਲਾ ਜਾਂਦਾ ਸੀ, ਕਦੇ ਆਉਣ ਵਾਲੇ ਸਮੇਂ ਦੀ ਚਿੰਤਾ ਵਿੱਚ, ਉਹ ਟਿਕ ਗਿਆ। ਇਸ ਕਰਕੇ ਗੁਰ ਡਿੱਠਾ ਤਾਂ ਮਨ ਸਾਧਾਰਿਆ, ਮਨ ਸਾਧਿਆ ਗਿਆ, ਮਨ ਜਿਹੜਾ ਹੈ ਟਿਕ ਗਿਆ, ਸ਼ਾਂਤ ਹੋ ਗਿਆ। ਗੁਰਮੁਖ ਪਿਆਰਿਓ, ਇਹ ਗੁਰੂ ਰਾਮਦਾਸ ਜੀ ਦੀ ਕਿਰਪਾ। ਇਸ ਤਰ੍ਹਾਂ ਉਹਨਾਂ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਨਿਮਰਤਾ ਭਰਿਆ ਜਵਾਬ ਦਿੱਤਾ ਤੇ ਭਾਈ ਗੁਰਦਾਸ ਜੀ ਨੂੰ ਭਵਿੱਖ ਬਚਨ ਵੀ ਕਹੇ ਕਿ ਤੁਸਾਂ ਦੀ ਬਾਣੀ ਸਿੱਖਾਂ ਦੇ ਮਨ ਨੂੰ ਸ਼ਾਂਤ ਕਰ ਦੇਵੇਗੀ। ਤੇ ਭਾਈ ਗੁਰਦਾਸ ਜੀ ਨੇ ਫਿਰ ਬਾਣੀ ਉਚਾਰਨ ਕੀਤੀ, ਉਹਨਾਂ ਦੀਆਂ ਰਚਨਾਵਾਂ ਨੂੰ, ਵਾਰਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਵੀ ਕਿਹਾ ਜਾਂਦਾ ਹੈ। ਤਾਂ ਇਹ ਗੁਰੂ ਜੀ ਦੇ ਭਵਿੱਖ ਵਾਕ ਸੀ। ਜੇ ਆਪਾਂ ਕਹਿ ਦਈਏ, ਇਹ ਕੋਈ ਅਤਿਕਥਨੀ ਵੀ ਨਹੀਂ ਹੈ। ਗੁਰਮੁਖ ਪਿਆਰਿਓ, ਤਾਂ ਆਓ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਆਪਾਂ ਫਤਿਹ ਬੁਲਾਈਏ। ਸਾਰੀ ਸੰਗਤ ਨੂੰ ਬੇਨਤੀ ਹੈ ਭਾਈ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਬਾਣੀ ਤੇ ਬਾਣੇ ਦੇ ਧਾਰਨੀ ਹੋ ਕੇ ਆਪਣਾ ਜੀਵਨ ਸਫਲ ਬਣਾਉਣਾ ਹੈ। ਭੁੱਲ ਚੁੱਕ ਦੀ ਖਿਮਾ। ਗੁਰੂ ਰਾਮਦਾਸ ਜੀ ਦੀ ਸ਼ਾਨ ਬੜੀ ਉੱਚੀ ਅਤੇ ਸੁੱਚੀ ਹੈ ਜੀ। ਸਤਿਗੁਰੂ ਮਹਾਰਾਜ ਬਖਸ਼ਣ ਯੋਗ ਹਨ। ਕਥਾ ਵਿਚਾਰਦਿਆਂ ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋ ਜਾਂਦੀਆਂ ਹਨ। ਅਖੀਰਲੀਆਂ ਪੰਕਤੀਆਂ ਪੜ੍ਹ ਕੇ ਫਤਿਹ ਬੁਲਾਈਏ ਜੀ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਗੁਰ ਡਿਠਾ ਤਾਂ ਮਨ ਸਾਧਾਰਿਆ, ਗੁਰ ਡਿਠਾ ਤਾਂ ਮਨ ਸਾਧਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।